ਸਤਿ ਸ੍ਰੀ ਅਕਾਲ ਸਾਰਿਆਂ ਨੂੰ। Daily Conversation. ਅੱਜ ਅਸੀਂ ਹਰ ਰੋਜ਼ ਹੋਣ ਵਾਲੀ ਗੱਲਬਾਤ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਮੇਰੀ ਕਿਸਮਤ ਹੀ ਖਰਾਬ ਹੈ। I have a bad luck. ਬਹੁਤ ਵਧੀਆ। Well done. ਕੀ ਤੁਸੀਂ ਪਾਗਲ ਹੋ? Are you mad? ਚਿੰਤਾ ਨਾ ਕਰੋ। Don't worry. ਕੀ ਤੁਸੀਂ ਥੱਕੇ ਹੋ? Are you tired? ਥੋੜਾ ਸਮਾਂ ਇੰਤਜ਼ਾਰ ਕਰੋ। Wait for a while. ਮੈਨੂੰ ਘਰ ਛੱਡ ਦਿਓ। Drop me home. ਮੈਨੂੰ ਤਾਅਨਾ ਨਾ ਦਿਓ। Don't taunt me. ਮੈਨੂੰ ਜਾਣ ਦਿਓ। Let me go. ਮੈਨੂੰ ਵੇਖਣ ਦਿਓ। Let me see. ਇਸ ਨੂੰ ਭੁੱਲ ਜਾਓ। Forget it. ਮੌਜਾਂ ਕਰੋ। Have fun. ਸੁਣੋ। Listen up.